ਹਾਂਜੀ, ਮੈਂ ਤੁਹਾਡਾ ਆਪਣਾ ਬਾਬਾ ਨਾਇਬ ਪ੍ਰੋਗਰਾਮ ਲੈ ਕੇ, ਬਾਪੂ ਦਾ ਅਨਪੜ੍ਹ ਆ, ਇਹਨੂੰ ਕੀ ਪਤਾ, ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਗੱਲ ਇਸ ਤਰ੍ਹਾਂ ਦੋਸਤੋ, ਅੱਜ ਜਦੋਂ ਖਬਰਾਂ ਗੌਰ ਨਾਲ ਸੁਣੀਆਂ ਨਾ, ਤੇ ਪਤਾ ਲੱਗਾ ਵੀ ਜੋ ਡੱਲੇਵਾਲ ਦਾ ਬਹੁਤ ਹੀ ਹਸ਼ਰ ਮਾੜਾ ਕੀਤਾ ਉਹਨਾਂ ਨੇ, ਬਹੁਤ ਮਨ ਦੁਖੀ ਹੋਇਆ। ਹੋਇਆ ਕਿਉਂ? ਉਹਨਾਂ ਲੋੜ ਕੀ ਪਈ ਕਰਨ ਦੀ? ਇਹਦੇ ਵਿੱਚ ਬਹੁਤ ਡੂੰਘੀਆਂ ਗੱਲਾਂ। ਜੇ ਆਪਾਂ ਕਹਿ ਦਈਏ ਨਾ, ਡਾਇਰੈਕਟ ਗੱਲ ਕਹਿ ਦਈਏ ਤੁਹਾਨੂੰ, ਅੱਧੇ ਮੈਨੂੰ ਗਾਲਾਂ ਕੱਢਣ ਲੱਗ ਪੈਣਗੇ ਵਿੱਚੋਂ। ਗੱਲ ਬੜੀ ਡੂੰਘੀ ਹੁੰਦੀ ਇਹ, ਐਂ ਗੱਲ ਸਮਝ ਨਹੀਂ ਆਉਂਦੀ। ਜਿਵੇਂ ਤੁਹਾਡੇ ਮਨ 'ਚ ਵੀ ਐਂ ਗੱਲ ਸਮਝ ਲਾਂਗੇ ਵੀ ਗੱਲ ਬੋਲਦਾ ਕਿੱਥੋਂ ਇਹ, ਮੁੜ ਕੇ ਖਿਤਾਬ ਦੇਣ ਲੱਗ ਪੈਂਦੇ ਆ। ਜਿਵੇਂ ਕਿ ਸਾਡੇ ਬਾਈ ਦੀਪ ਸਿੱਧੂ ਨੂੰ ਗੱਦਾਰੀ ਦਾ ਖਿਤਾਬ ਦੇਤਾ ਸੀਗਾ। ਥੋੜ੍ਹਾ ਨਾ ਇਹਦੀ ਕੋਈ ਦਵਾਈ ਲਈਏ ਆਪਾਂ। ਆਹ ਜਿਹੜੇ ਖਿਤਾਬ ਵੰਡਣ ਵਾਲਾ ਨਾ, ਨਾ ਕੋਈ ਫਾਰਮ ਭਰਨਾ, ਨਾ ਕਿਸੇ ਪੇਸ਼ ਹੋਣਾ, ਨਾ ਕਿਸੇ ਦਾ ਗਾਲ ਨਹੀਂ ਲਾਂਭਾ ਨੀਗਾ, ਨੱਪੋ ਬਟਨ ਠਾ, ਏਜੰਸੀ ਦਾ ਬੰਦਾ, ਬਸ। ਜ਼ੋਰ ਤਾਂ ਨਹੀਂ ਲੱਗਾ ਕੋਈ? ਆਹ ਜਿਹੜਾ ਹੋ ਰਿਹਾ, ਇਸੇ ਕਰਕੇ ਹੋ ਰਿਹਾ ਇਹ। ਇਹ ਜਿਹੜੀਆਂ ਸੈਂਟਰ ਸਰਕਾਰਾਂ ਹੁੰਦੀਆਂ ਨਾ, ਇਹ ਉਹ ਇਹਨਾਂ ਗੱਲਾਂ ਵਿੱਚੋਂ ਉਹ ਫਿਲਟਰ ਲਾਉਂਦੀਆਂ ਵੀ ਕਿੰਨੇ ਬੰਦੇ ਇਸ ਤੇ ਮਤਲਬ ਵੀ ਪੂਰਾ ਤਨਦੇਹੀ ਨਾਲ, ਸੰਜੀਦਗੀ ਨਾਲ ਕੰਮ ਕਰ ਰਹੇ ਆ, ਕਿੰਨੇ ਕੁ ਟਾਸਕ ਕਰਦੇ ਆ, ਕਿੰਨੇ ਨੂੰ ਗਿਰਿਆ ਹੋਇਆ ਵੇਖਣਾ ਚਾਹੁੰਦੇ ਆ, ਕਿੰਨਾ ਤਾਂਹ ਜਾਂਦਾ ਵੇਖਦੇ ਆ। ਸਾਰਾ ਕਰਕੇ ਨਾ ਸਰਕਾਰਾਂ ਪੂਰਾ ਕੈਲਕੂਲੇਸ਼ਨ ਕਰਕੇ, ਵਧਾ ਘਟਾ ਕੇ, ਸਾਰਾ ਵੇਖ ਕੇ ਫੇਰ ਉਹ ਗੱਲਾਂ ਕਰਦੀਆਂ। ਐ ਨਹੀਂ ਗੱਲਾਂ ਹੁੰਦੀਆਂ ਜਿਵੇਂ ਇਹ ਆਹਨੇ ਆ। ਜੇ ਇਕੱਲੇ ਇਕੱਲੇ ਨਾਲ ਗੱਲ ਬਣਦੀ ਹੋਵੇ ਨਾ, ਤੇ ਕੀ ਲੋੜ ਆ ਫਿਰ ਇੰਨੀ ਫੌਜ ਰੱਖਣ ਦੀ? ਫਿਰ ਤਾਂ ਪੰਜ ਸੱਤ ਬੰਦੇ ਰੱਖ ਲਿਆ ਕਰਨ ਤੇ ਸੀਟੀਆਂ ਫੜਾ ਦੇਣ, ਦਲ ਦਲ ਸਾਰੇ ਬਾਰਡਰ ਤੁਰੇ ਫਿਰਿਆ ਕਰਨ, ਜਾਗਦੇ ਰਹੋ ਬਾਈ ਓਏ। ਐ ਨਹੀਂ ਗੱਲ ਬਣਦੀ ਹੁੰਦੀ, ਫੌਜ ਫੌਜ ਹੁੰਦੀ ਆ। ਮੈਂ ਅੱਗੇ ਵੀ ਕਈ ਪ੍ਰੋਗਰਾਮ ਚ ਆਹਨਾ ਹੁੰਦਾ ਬਈ ਇੱਕ ਇੱਕ ਤੇ ਦੋ 11। ਇੱਥੇ ਤਾਂ ਇੱਕ ਇੱਕ ਨਹੀਂ, ਇੱਕ ਇੱਕ ਦੋ 44।
ਇੰਨੇ ਗੁਣਾ ਵੱਧ ਜਾਂਦੇ ਆ, ਠੀਕ ਆ। ਇਸ ਕਰਕੇ ਮੈਂ ਬੇਨਤੀ ਕਰਦਾ ਭਰਾਵੋ, ਆਪਦੇ ਕੰਨ ਵਿੱਚ ਗੱਲ ਪਾ ਕੇ ਤਾਂ ਅੰਦਰ ਜਿਹੜਾ ਘੁੱਟ ਲਿਆ ਕਰੋ, ਕੰਨ ਵਿੱਚ ਦੀ ਗੱਲ ਪਾ ਕੇ ਤੇ ਮੂੰਹ ਵਿੱਚ ਦੀ ਕੱਢ ਦਿਆ ਕਰੋ। ਇਹਦਾ ਬਹੁਤ ਫਾਇਦੇ ਹੁੰਦੇ ਆ ਇਹਨਾਂ ਗੱਲਾਂ ਦੇ। ਇੱਕ ਤਾਂ ਜਿਹੜਾ ਆਪਣਾ ਸੁਰਾਖ ਹੁੰਦਾ, ਇਹ ਸਾਫ਼ ਹੁੰਦਾ ਰਹਿੰਦਾ। ਇਹ ਗੱਲ ਨੋਟ ਕਰ ਲਿਓ, ਜਦੋਂ ਕੋਈ ਗੱਲ ਤੁਹਾਡੇ ਕੰਨ 'ਚ ਪੈਂਦੀ ਆ, ਉਹਨੂੰ ਮੂੰਹ ਥਾਂ ਦੀ ਕੱਢ ਦੇਣੀ ਆ। ਉਹ ਕਿਵੇਂ ਕੱਢਣੀ ਆ? ਜੇ ਮੈਂ ਕੱਢੀ ਜਾਂਦਾ, ਐਂ ਕੱਢਿਆ ਕਰੋ। ਇਹਨੇ ਇੱਕ ਤਾਂ ਤੁਹਾਡਾ ਜਿਹੜਾ ਆਹ ਸਰੀਰ ਆ, ਇਹ ਐਕਟਿਵ ਰਹਿੰਦਾ। ਬੰਦਾ ਮਹਿਸੂਸ ਨਹੀਂ ਕਰਦਾ ਵੀ ਮੈਂ ਕਿਹੜੀ ਦੁਨੀਆ ਤੇ ਫਿਰਦਾ। ਆਪਾਂ ਇਸੇ ਦੁਨੀਆ ਤੇ ਆ। ਪੂਰਾ ਆਪਣਾ ਐਕਟਿਵ ਰੱਖੋ ਯਾਰ। ਨਾਲੇ ਸਰਕਾਰ ਨੂੰ ਪਤਾ ਲੱਗੂ ਵੀ ਕਿਹੜੀ ਮਿੱਟੀ ਦੇ ਬਣੇ ਬੰਦੇ ਇਹ। ਮੈਂ ਤਾਂ ਕੱਢਣਾ ਨਹੀਂ ਕੋਈ ਬਹਾਨਾ ਗਾ। ਧਰਨੇ ਧੁਰਨੇ ਦਾ ਜੱਟ ਸਿੱਖ ਦਾ ਕੰਮ ਨਹੀਂ ਇਹ ਧਰਨੇ ਲਾਉਣਾ। ਠੀਕ ਹੈ, ਜਾਨਾ ਮੈਂ ਵੀ ਜਾਨਾ ਧਰਨੇ 'ਚ। ਜੇ ਨਹੀਂ ਜਾਂਦੇ ਮੁੜ ਕੇ ਆਂਦੇ ਸਾਲੇ ਇਹ ਕਾਮਰੇਡ ਆ। ਖਿਤਾਬ ਤਾਂ ਸਾਡੇ ਕੋਲ ਪਿਆ ਹੀ ਹੁੰਦਾ ਨਾ। ਸਾਡੇ ਤਾਂ ਗੋਡੇ ਵਿੰਗੇ ਕਰਤੇ ਤੇ ਹਜੇ ਸਾਡੇ ਕਾਮਰੇਡੀ ਵਾੜੀ ਫਿਰਦੇ। ਨਹੀਂ ਯਾਰ, ਥੋੜਾ ਨਾ ਦੇਖ ਕੇ ਚੱਲਿਆ ਕਰੋ, ਬੰਦਾ ਕਿਹੜੀ ਭਾਵਨਾ ਨਾਲ ਕਿੱਥੋਂ ਚੱਲ ਕੇ। ਯਾਰ, ਉਹ ਇੱਕ ਕਹਾਵਤ ਹੀ ਆ ਬਹੁਤ ਪੁਰਾਣੀ, ਜੋਗੀ ਉੱਤਰ ਪਹਾੜੋਂ ਆਏ ਚਰਖੇ ਦੀ ਗੂੰਜ ਸੁਣ ਕੇ। ਯਾਰ, ਉਹ ਬੰਦੇ ਆਪਦੀ ਲਗਜ਼ਰੀ ਲਾਈਫ ਛੱਡ ਕੇ ਆ ਕੇ ਸਾਡੇ ਰੜੇ ਮੈਦਾਨ 'ਚ ਬਹਿ ਗਏ, ਅਸੀਂ ਉਹਨੂੰ ਖਿਤਾਬ ਦਿੱਤਾ। ਨਹੀਂ, ਕੋਈ ਦੇਖ ਲਿਆ ਕਰੋ ਯਾਰ, ਸਮਝ ਲਿਆ ਕਰੋ। ਜਦੋਂ ਵੀ ਕਦੇ ਅਸੀਂ ਉਤਾਂਹ ਵਧਣਾ ਨਾ, ਦੂਜੇ ਨੂੰ ਨਿੰਦ ਕੇ ਨਾ ਵਧਿਆ ਕਰੋ। ਗੱਲੀਂ ਬਾਤੀਂ ਮੈਂ ਵੱਡੀ ਤੇ ਕਰਤੂਤੀਂ ਵੱਡੀ ਜਠਾਣੀ, ਐ ਨਾ ਕਰਿਆ ਕਰੋ। ਆਪਦਾ ਹੋਕਾ ਦਿਓ, ਆਪਦਾ ਸਮਾਨ ਵੇਚੋ, ਦੂਜੇ ਨੂੰ ਨਿੰਦ ਕੇ ਆਪ ਗਾਂਹ ਜਾਣ ਦੀ ਕੋਸ਼ਿਸ਼ ਨਾ ਕਰੋ। ਅੱਗੇ ਕਈਆਂ ਮੈਂ ਪ੍ਰੋਗਰਾਮਾਂ 'ਚ ਆਉਣਾ ਹੁੰਦਾ, ਸਾਰੇ ਲੋਕ ਗੱਲ ਸਮਝਦੇ ਆ। ਪਹਿਲਾਂ ਸੀ 35, 40 ਸਾਲ, 50 ਸਾਲ, 60 ਸਾਲ ਅਸੀਂ ਭੋਲੇ ਸੀਗੇ ਭਰਾਵੋ, ਬਹੁਤ ਛਿੱਤਰ ਖਾਧੇ। ਸਰਕਾਰਾਂ ਛਿੱਤਰ ਤਾਂ ਹੁਣੇ ਆਉਂਦੀਆਂ, ਪਰ ਗਲਤੀਆਂ ਸਾਡੇ 'ਚ ਵੀ ਆ। ਕੱਲੀ ਸਰਕਾਰ ਦਾ ਵੀ ਕੋਈ ਦੋਸ਼ ਨਹੀਂਗਾ, ਗਲਤੀਆਂ ਸਾਡੇ 'ਚ ਵੀ ਬਹੁਤ ਆ। ਅਸੀਂ ਉਹ ਗੱਲ ਸਮਝ ਨਹੀਂ ਸਕੇ ਜਿਹੜੀ ਸਰਕਾਰ ਸਾਨੂੰ ਗੱਲ ਸਮਝਾਉਂਦੀ ਆ। ਸਰਕਾਰ ਸਾਨੂੰ ਗੱਲ ਸਮਝਾਉਂਦੀ ਆ, ਜੇ ਤੁਸੀਂ ਆਪਦੀਆਂ ਮੰਗਾਂ ਮਨਾਉਣੀਆਂ, ਆਪਦਾ ਸਾਰਾ ਕੁਝ ਕਰਨਾ, ਆਪਦੇ ਤੁਸੀਂ ਕਾਰਮਦਾਰ ਆਪਦਾ ਕਾਇਮ ਕਰੋ, ਲੜੋ ਇਲੈਕਸ਼ਨ ਯਾਰ, ਆਪਦੀ ਸਰਕਾਰ ਬਣਾਓ।
ਧਰਨੇ ਲਾਉਣ ਦਾ ਕੀ ਮਤਲਬ ਯਾਰ? ਸਰਕਾਰ ਇਸ ਗੱਲ ਤੇ ਆਪਣੀ ਡੰਡਾ ਵਾਹੁੰਦੀ ਆ, ਉਧਰ ਅਸੀਂ ਜਾਣਾ ਨਹੀਂ। ਐਤਕੀਂ ਆਹ ਸਰਕਾਰ ਤੇ ਡੰਡੇ ਖਾਈ ਜਾਂਦੇ ਆ, ਮੁੜ ਕੇ ਗਾਂਹ ਨੂੰ ਹੋਰ ਆ ਗਈ, ਮੁੜ ਕੇ ਉਹਦੇ ਬਾਰ ਜਾ ਕੇ ਬਹਿ ਕਰਾਂਗੇ। ਅਸੀਂ ਐਂ ਤੁਰੇ ਫਿਰੇ ਸਾਰੇ ਹੋਰ ਯਾਰ। ਨਹੀਂ, ਥੋੜ੍ਹਾ ਵੇਖ ਕੇ ਚੱਲੋ ਯਾਰ। ਉਹ ਸਾਡਾ ਹੀ ਫਰਜ਼ ਬਣਦਾ। ਐਡੇ ਵੀ ਕੱਟੜ ਨਹੀਂ ਅਸੀਂ ਵੀ ਆਪਣਾ ਸੰਤ ਜਰਨੈਲ ਸਿੰਘ ਬਣ ਗਏ ਅਸੀਂ ਭਿੰਡਰਾਂ ਵਾਲੇ, ਵੀ ਟੱਸ ਤੋਂ ਮੱਸ ਨਹੀਂ ਹੋਣਾ। ਉਹ 100-100 ਰੁਪਏ ਪਿੱਛੇ ਮੇਰਾ ਕਦੇ ਬੇਈਮਾਨ ਹੋ ਜਾਂਦਾ ਯਾਰ। ਗੱਲਾਂ ਕਰਦੇ ਅਸੀਂ ਆਪਣਾ ਮੋਰਚਾ ਜਿੱਤਣ ਦੀਆਂ। ਮੋਰਚੇ ਉਹਨਾਂ ਨੇ ਜਿੱਤੇ ਆ, ਜਿਹੜੇ ਆਪਦੇ ਘਰ ਦੇ ਪਰਿਵਾਰ ਨੂੰ 20 ਰੁਪਏ ਕਿਰਾਏ ਵਾਸਤੇ ਵੀ ਨਹੀਂ ਦਿੰਦੇ ਸੀ। ਤੇ ਅਸੀਂ ਹਰ ਸਾਲ ਗੱਡੀ ਬਦਲ ਕੇ ਦਿੰਦੇ ਬੱਚਿਆਂ ਨੂੰ। ਅਸੀਂ ਉਹਨਾਂ ਬੰਦਿਆਂ ਦੀ ਰੀਸ ਕਰ ਲਾਂਗੇ ਯਾਰ? ਉਹਨਾਂ ਇਨਸਾਨਾਂ ਦੇ ਅਸੀਂ ਹਵਾ ਲੈ ਸਕਦੇ ਕਿਸੇ ਪਾਸੋਂ? ਨਹੀਂ। ਉਹ ਹਵਾ ਹੀ ਏਡੀ ਉੱਚੀ ਤੇ ਸੁੱਚੀ ਸੀ, ਉਹ ਸਾਡੇ ਵਰਗੇ ਗੰਦੇ ਬੰਦੇ ਦੇ ਨੇੜੇ ਨਹੀਂ ਆਉਂਦੀ ਸੀ। ਥੋੜ੍ਹਾ ਮੈਂ ਵੀ ਤਹਿਸ ਵਿੱਚ ਆ ਜਾਂਦਾ, ਚਲੋ ਕੋਈ ਨਹੀਂ, ਆਉਣਾ ਹੀ ਪੈਂਦਾ। ਭਰਾਵੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇੱਕ ਹੋ ਜਾਓ, ਹਜੇ ਕੁਛ ਨਹੀਂ ਹੋਇਆ, ਐਦੂੰ ਗਾਂਹ ਹੋਰ ਕਾਂਡ ਹੋਣਾ। ਤੁਹਾਨੂੰ ਪਹਿਲਾਂ ਦੱਸੀ ਜਾਂਦੇ ਅਸੀਂ, ਜਿਹੜਾ ਸਰਕਾਰ ਤੁਹਾਨੂੰ ਸਬਕ ਸਿਖਾਉਣਾ ਸਿਖਾਉਂਦੀ ਨਾ, ਇੱਕ ਦੂਣੀ ਦੂਣੀ ਤੇ ਦੋ ਦੂਣੀ ਚਾਰ ਵਾਲਾ, ਇੱਕ ਦੂਣੀ ਦੂਣੀ ਤੇ ਦੋ ਦੂਣੀ 12 ਨਾ ਆਖੋ। ਇਹਨਾਂ ਗੱਲਾਂ ਵਿੱਚ ਕੱਖ ਨਹੀਂ ਪਿਆ ਮੇਰੇ ਭਰਾਵੋ, ਆਖੇ ਲੱਗ ਜਾਓ। ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਸਾਰੇ ਇੱਕ ਹੋ ਜਾਓ। ਇਹ ਨਾ ਹੋਵੇ ਅੱਗੇ ਡੱਲੇਵਾਲ ਸਾਹਿਬ ਆਪਣਾ ਮੰਗਾਂ ਮਨਾਉਣ ਦੀ ਖਾਤਰ ਹੋ ਗਿਆ ਸੀ ਮਰਨ ਵਰਤ ਤੇ, ਤੇ ਸਾਨੂੰ ਮਰਨ ਵਰਤ ਤੇ ਬਹਿਣਾ ਪਊ ਤੁਹਾਨੂੰ ਇੱਕ ਕਰਨ ਵਾਸਤੇ। ਆ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰੋਗਰਾਮ ਆ ਬਾਬਿਓ, ਹੋ ਜਾਓ ਇੱਕ। ਇਹਦੀ ਖਾਤਰ ਵੀ ਸਾਰੇ ਜਿੰਨੇ ਅਕਾਲੀ ਦਲ ਯਾਰ, 75 ਤਾਂ ਅਕਾਲੀ ਦਲ ਹੀ ਬਣਾਈ ਬੈਠੇ ਇਹ। ਆ ਸਾਡੇ ਕਿਸਾਨ ਯੂਨੀਅਨ ਵਾਲਾ ਕੰਮ ਸਾਡੇ ਇਹਨਾਂ ਨੇ ਬਣਾ ਛੱਡਿਆ। ਇਹ ਤੇ ਕੋਈ ਕਾਨੂੰਨ ਬਣਾਓ ਯਾਰ, ਵੱਧ ਦੋ ਪਾਰਟੀਆਂ ਬਣਾ ਸਕਦੀ ਇੱਕ ਜ਼ਿਆਦਾ। 75 ਕੁ ਪਾਰਟੀਆਂ ਬਣਾ ਲਈਆਂ, ਗੱਲ ਨਹੀਂ ਬਾਤ ਨਹੀਂ ਕੋਈ। ਮੁੜ ਕੇ ਆਖਦੇ ਬਾਬਾ ਵੱਧ ਬੋਲਦਾ। ਬੋਲੀਏ ਤਾਂ ਹੋਰ ਕੀ ਕਰੀਏ? ਜੈ।